ਸਿਆਸੀ ਅਤੇ ਧਾਰਮਿਕ ਤਬਦੀਲੀ ਹੈ ਜਿਹੜੀ ਪੰਜਾਬ ਦੇ ਵਿੱਚ ਉਹ ਆ ਰਹੀ ਹੈ। ਸਿੱਖ ਸਿਆਸਤ ਤੇ ਸਿੱਖ ਧਰਮ ਦੇ ਨਾਲ ਜੁੜੀ ਸਿਆਸਤ ਮੈਂ ਕਹਾਂਗਾ, ਧਾਰਮਿਕ ਨਹੀਂ ਕਹਾਂਗਾ ਇਸ ਨੂੰ। ਸੋ ਉਹਦੇ ਬਾਰੇ ਕੁਝ ਗੱਲਾਂ ਬਾਤਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਤਾਂ ਮੇਰੇ ਨਾਲ ਜਥੇਦਾਰ ਮਨਮੋਹਨ ਸਿੰਘ ਖੇੜਾ, ਉਹਨਾਂ ਦੇ ਨਾਲ ਕੁਝ ਗੱਲਾਂ ਬਾਤਾਂ ਕਰਾਂਗਾ ਜੋ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਇਕੱਠ ਕੀਤਾ ਗਿਆ ਉਸ ਦੇ ਬਾਰੇ 'ਚ ਅੰਮ੍ਰਿਤਸਰ ਦੇ ਵਿੱਚ, ਤੇ ਉਸ ਤੇ ਕੀ ਆਸਾਰ ਦਿਖਦੇ ਨੇ, ਕੀ ਇਹ ਕੋਈ ਇੱਕ ਕਾਮਯਾਬ ਮੁਹਿੰਮ ਹੋ ਸਕੇਗੀ, ਤੇ ਇਸ ਦੇ ਬਾਰੇ 'ਚ ਕੁਝ ਇਹਨਾਂ ਪਾਸੋਂ ਆਪਾਂ ਜਾਣਕਾਰੀ ਲੈਂਦੇ ਹਾਂ। ਉਸ ਤੋਂ ਬਾਅਦ ਜੇ ਹੋ ਸਕਿਆ ਤਾਂ ਮਨਪ੍ਰੀਤ ਸਿੰਘ ਇਯਾਲੀ, ਜਿਹੜੇ ਇਸ ਮੁਹਿੰਮ ਨੂੰ ਲੀਡ ਕਰ ਰਹੇ ਨੇ, ਉਹਨਾਂ ਨੂੰ ਵੀ ਔਨ ਏਅਰ ਲਿਆ ਜਾਵੇਗਾ ਤੇ ਉਹਨਾਂ ਨਾਲ ਵੀ ਕੁਝ ਵਿਚਾਰ ਵਟਾਂਦਰਾ ਇਸ ਮੁੱਦੇ ਦੇ ਉੱਤੇ ਕੀਤਾ ਜਾਵੇਗਾ। ਜਥੇਦਾਰ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਗਰੇਵਾਲ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਔਰ ਤੁਸੀਂ ਆਪਣੇ ਇਲਾਕੇ ਦੇ ਵਿੱਚੋਂ ਇਕੱਠ ਕਰਕੇ ਅੰਮ੍ਰਿਤਸਰ ਪਹੁੰਚੇ, ਤੇ ਇੱਕ ਤਾਂ ਇਸ ਮੁਹਿੰਮ ਦੇ ਵਿੱਚ ਤੁਸੀਂ ਕਿਉਂ ਸ਼ਾਮਲ ਹੋ ਰਹੇ ਹੋ ਉਸ ਬਾਰੇ, ਤੇ ਦੂਸਰਾ ਇਹ ਜੋ ਅੰਮ੍ਰਿਤਸਰ ਵਿਖੇ ਵੱਡਾ ਇਕੱਠ ਹੋਇਆ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਗਰੇਵਾਲ ਸਾਹਿਬ, ਮੈਂ ਥੋੜ੍ਹੀ ਜਿਹੀ ਤੁਹਾਨੂੰ ਸ਼ੁਰੂ ਤੋਂ ਵਿਸਥਾਰ ਦੇ ਨਾਲ ਇਹ ਗੱਲ ਦੱਸਣੀ ਚਾਹੁੰਦਾ ਕਿ 2015 ਦੇ ਵਿੱਚ ਗਰੇਵਾਲ ਸਾਹਿਬ, ਸਰਕਾਰ ਅਕਾਲੀ ਦੀ ਪੰਥਕ ਸਰਕਾਰ ਸੀ ਸਾਡੀ, ਤੇ ਉਸ ਵੇਲੇ ਸਿਧਾਂਤ ਨੂੰ ਛਿੱਕੇ ਟੰਗ ਕੇ, ਅਕਾਲੀ ਸਿਧਾਂਤ ਨੂੰ ਛਿੱਕੇ ਟੰਗ ਕੇ ਸਿੰਘ ਸਾਹਿਬਾਨ ਤੋਂ ਸੌਦੇ ਸਾਧ ਨੂੰ ਮਾਫੀ ਦਵਾਈ ਗਈ। ਬਾਦਲ ਸਾਹਿਬ ਨੇ ਆਪਣੀ ਕੋਠੀ ਬੁਲਾ ਕੇ ਸਿੰਘ ਸਾਹਿਬਾਨ ਨੂੰ, ਗਿਆਨੀ ਗੁਰਮੁਖ ਸਿੰਘ ਨੂੰ, ਗਿਆਨੀ ਆਪਣੇ ਗੁਰਬਚਨ ਸਿੰਘ ਨੂੰ, ਗਿਆਨੀ ਮੱਲ ਸਿੰਘ ਉਹਨਾਂ ਤੋਂ। ਤੇ ਜਦੋਂ ਇਸ ਮਾਫੀ ਦਵਾਈ ਤਾਂ ਰੌਲਾ ਪੈ ਗਿਆ, ਰੌਲਾ ਪੈ ਗਿਆ, ਸਿੱਖ ਜਗਤ ਦੇ ਵਿੱਚ ਰੌਲਾ ਪੈ ਗਿਆ, ਤਾਂ ਲੋਕਾਂ ਨੂੰ, ਸੰਗਤ ਨੂੰ ਟਿਕਾਉਣ ਵਾਸਤੇ 92 ਲੱਖ ਦੇ ਇਸ਼ਤਿਹਾਰ ਗੁਰੂ ਦੀ ਗੋਲਕ ਦੇ ਵਿੱਚੋਂ ਦੇ ਦਿੱਤੇ ਗਏ। ਤੇ ਜਦੋਂ ਸੰਗਤ ਨਾ ਟਿਕੀ ਤਾਂ ਇਹ ਮਾਫੀ ਵਾਪਸ ਲੈ ਲਈ ਗਈ। ਮਾਫੀ ਵਾਪਸ ਲੈ ਲਈ ਗਈ ਤਾਂ ਉਸ ਤੋਂ ਉਪਰੰਤ ਸੌਦੇ ਸਾਧ ਦੇ ਜਿਹੜੇ ਪੈਰੋਕਾਰ ਸੀ, ਉਹਨਾਂ ਨੇ ਕਿਹਾ ਸਾਡੇ ਗੁਰੂ ਦੀ ਮਾਫੀ ਵਾਪਸ ਹੋ ਗਈ, ਤਾਂ ਉਹ ਲਲਕਾਰ ਕੇ ਇਸ਼ਤਿਹਾਰ ਲਾ ਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀਗਾ ਉਹ ਚੱਕ ਕੇ ਲੈ ਗਏ, ਉਹਨਾਂ ਨੇ ਬੇਅਦਬੀ ਕਰਤੀ।
ਜੀ।
ਬੇਅਦਬੀ ਹੋਣ ਤੋਂ ਬਾਅਦ ਸਰਕਾਰ ਅਕਾਲੀਆਂ ਦੀ ਸੀ ਗਰੇਵਾਲ ਸਾਹਿਬ, ਤੇ ਸੰਗਤ ਸ਼ਾਂਤਮਈ ਢੰਗ ਨਾਲ ਰੋਸ ਪ੍ਰਗਟ ਕਰ ਰਹੀ ਸੀ। ਤੇ ਰੋਸ ਪ੍ਰਗਟ ਕਰਦੀ ਸੰਗਤ ਦੇ ਉੱਤੇ ਗੋਲੀਆਂ ਚਲਾ ਕੇ ਸੰਗਤਾਂ ਨੂੰ ਫੱਟੜ ਕਰਤਾ, ਜਿਹਦੇ ਵਿੱਚ ਕਿ ਦੋ ਨੌਜਵਾਨ ਸ਼ਹੀਦ ਵੀ ਹੋ ਗਏ।
ਜੀ। ਤੇ ਉਸ ਤੋਂ ਬਾਅਦ ਇਹ ਪੰਥ ਦੇ ਵਿੱਚ ਬਹੁਤ ਵੱਡਾ ਰੌਲਾ ਪਿਆ ਤੇ ਡਾਊਨਫਾਲ ਆਉਣਾ ਸ਼ੁਰੂ ਹੋ ਗਿਆ ਅਕਾਲੀ ਸਰਕਾਰ ਦਾ। ਉਹ ਡਾਊਨਫਾਲ ਹੁੰਦਾ ਗਿਆ। ਉਸ ਦੇ ਦਰਮਿਆਨ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੇ ਪੰਥਕ ਸਿਧਾਂਤ, ਜਿਹੜੀ ਅਕਾਲੀ ਸਰਕਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਹਦੇ ਅਧੀਨ ਚੱਲਦੀ ਆ ਜੀ, ਜਿਨ੍ਹਾਂ ਨੇ ਇਹ ਸਿਧਾਂਤ ਤੇ ਪਹਿਰਾ ਦੇਣਾ ਸੀ, ਉਹੀ ਇਹ ਸਿਧਾਂਤ ਨੂੰ ਪੈਰਾਂ ਦੇ ਵਿੱਚ ਰੋਲਣ ਲੱਗ ਗਏ ਤੇ ਅਕਾਲ ਤਖਤ ਨੂੰ ਆਪਣੇ ਨਿੱਜੀ ਹਿੱਤਾਂ ਵਾਸਤੇ ਵਰਤਣ ਲੱਗ ਗਏ। ਤੇ ਜਦੋਂ ਹਾਰ ਤੇ ਹਾਰ, ਹਾਰਾਂ ਤੇ ਇਹਨਾਂ ਦੀ ਹਾਰ ਹੁੰਦੀ ਰਹੀ, ਵਿਧਾਨ ਸਭਾ ਦੀਆਂ ਚੋਣਾਂ 'ਚ ਇਹਨਾਂ ਦੀ ਹਾਰ ਹੋਈ, ਲੋਕ ਸਭਾ ਦੀਆਂ ਚੋਣਾਂ ਵਿੱਚ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਤਾਂ ਇਹਨਾਂ ਨੇ ਇੱਕ ਝੁੰਦਾ ਕਮੇਟੀ ਬਣਾ ਕੇ ਇਹ ਪਤਾ ਕਰਨਾ ਚਾਹਿਆ ਵੀ ਇਹ ਸਾਡੇ ਨਾਲ ਇਸ ਤਰ੍ਹਾਂ ਕਿਉਂ, ਸੰਗਤ, ਪੰਜਾਬ ਦੇ ਲੋਕ ਕਿਉਂ ਨਾਰਾਜ਼ ਨੇ ਸਾਡੇ ਨਾਲ। ਤਾਂ ਝੁੰਦਾ ਕਮੇਟੀ ਨੇ ਰਿਪੋਰਟ ਦਿੱਤੀ ਵੀ ਜਿਹੜੀਆਂ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਧਰਮ ਪ੍ਰਤੀ ਰਣਨੀਤੀ ਆ, ਇਹ ਗਲਤ ਆ। ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਜਿਹੜੀ ਲੀਡਰਸ਼ਿਪ ਆ, ਇਹ ਅਸਤੀਫਾ ਦਵੇ ਤੇ ਨਵੀਂ ਚੋਣ ਹੋਣੀ ਚਾਹੀਦੀ ਆ। ਜੀ। ਤਾਂ ਨਵੀਂ ਚੋਣ ਹੋਣੀ ਚਾਹੀਦੀ ਆ। ਨਵੀਂ ਚੋਣ ਨੂੰ ਇਹ ਸੁਖਬੀਰ ਬਾਦਲ ਅਸਤੀਫਾ ਦੇਣ ਲਈ ਨਹੀਂ ਮੰਨਿਆ। ਨਹੀਂ ਮੰਨਿਆ ਤਾਂ ਉਸ ਤੋਂ ਬਾਅਦ ਫਿਰ ਅਕਾਲ ਤਖਤ ਦੇ ਉੱਤੇ ਇਹ ਹੁਣ ਮੈਂ ਤੁਹਾਨੂੰ ਜਿਹੜੀ ਗੱਲ ਦਾ ਤੁਸੀਂ ਮੇਰੇ ਕੋਲੋਂ ਜਵਾਬ ਮੰਗਿਆ, ਉਹ ਮੈਂ ਤੁਹਾਨੂੰ ਜਵਾਬ ਦੇਣ ਜਾ ਰਿਹਾ। ਜੀ। ਜਦੋਂ ਇਹਨਾਂ ਨੂੰ ਇਹਨਾਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਪ੍ਰਤੀ ਇਹ ਅਕਾਲ ਤਖਤ ਦੇ ਉੱਤੇ ਮਾਫੀ ਮੰਗਣ ਲਈ 2 ਦਸੰਬਰ ਨੂੰ ਗਏ, ਤਾਂ ਅਕਾਲ ਤਖਤ ਦੇ ਉੱਤੇ ਇਹਨਾਂ ਨੇ ਸਾਰੀਆਂ ਆਪਣੀਆਂ ਗਲਤੀਆਂ ਮੰਨੀਆਂ। ਗਲਤੀਆਂ ਮੰਨ ਕੇ ਮਾਫੀ ਮੰਗੀ ਇਹਨਾਂ ਨੇ। ਮਾਫੀ ਮੰਗੀ ਤਾਂ ਉਸ ਵੇਲੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ ਸੀ, ਉਹ ਅਵਾਰਡ ਉਹਨਾਂ ਨੇ ਆਪਣੀ ਜ਼ਿੰਮੇਵਾਰੀ, ਜਿਹੜੀ ਧਾਰਮਿਕ ਜ਼ਿੰਮੇਵਾਰੀ ਸੀ, ਉਹਦੇ ਵਿੱਚ ਬਹੁਤ ਵੱਡੀਆਂ ਕੁਤਾਹੀਆਂ ਹੋਣ ਕਰਕੇ ਸੌਦੇ ਸਾਧ ਨੂੰ ਆਪਣੀ ਕੋਠੀ ਬੁਲਾ ਕੇ ਸਿੰਘ ਸਾਹਿਬਾਨ ਤੇ ਆਪਣਾ ਸਰਕਾਰੀ ਦਬਦਬਾ ਬਣਾ ਕੇ ਉਹਨਾਂ ਨੂੰ ਮਾਫੀ ਦੇਣ ਕਰਕੇ ਉਹਨਾਂ ਦਾ ਜਿਹੜਾ ਅਵਾਰਡ ਸੀ ਉਹ ਵਾਪਸ ਲੈ ਲਿਆ ਗਿਆ ਤੇ ਸੁਖਬੀਰ ਨੂੰ ਉਹ ਸੇਵਾ ਲਾਈ ਗਈ। ਉਹ ਉੱਥੇ ਤਨਖਾਹੀਆ ਕਰਾਰ ਦਿੱਤਾ ਗਿਆ ਇਹਨਾਂ ਨੂੰ ਜੀ। ਤਨਖਾਹ ਦੀ ਸੇਵਾ ਭੁਗਤਣ ਤੋਂ ਬਾਅਦ ਇਹਨਾਂ ਨੇ ਉਹ ਅਕਾਲ ਤਖਤ ਦੀ ਜਿਹੜਾ ਹੁਕਮਨਾਮਾ ਇਹਨਾਂ ਲਈ ਜਾਰੀ ਹੋਇਆ ਸੀ, ਉਹਦੀ ਅਵਗਿਆ ਕਰਕੇ ਮੰਨਣ ਤੋਂ ਇਨਕਾਰੀ ਕਰਤੀ ਇਹਨਾਂ ਨੇ। ਜਦੋਂ ਇਹਨਾਂ ਨੇ ਉਹ ਇਨਕਾਰੀ ਕਰਤੀ ਤਾਂ ਫਿਰ ਇਹ ਵਿਰੋਧ ਇਹਨਾਂ ਦਾ ਹੋਣ ਲੱਗ ਪਿਆ। ਤਾਂ ਅਕਾਲ ਤਖਤ ਦੇ ਉੱਤੋਂ ਉਹਨਾਂ ਨੇ ਇਹ ਫਸੀਲ ਤੋਂ ਹੁਕਮਨਾਮਾ ਜਾਰੀ ਕਰਕੇ ਸੱਤ ਮੈਂਬਰੀ ਕਮੇਟੀ ਬਣਾਈ ਵੀ ਨਵੀਂ ਭਰਤੀ ਸ਼ੁਰੂ ਕਰੋ। ਨਵੀਂ ਭਰਤੀ ਸ਼ੁਰੂ ਕਰਕੇ ਤੇ ਇਹ ਨਵਾਂ ਪ੍ਰਧਾਨ ਦੀ ਚੋਣ ਕੀਤੀ ਜਾਵੇ। ਤਾਂ ਇਹਨਾਂ ਨੇ ਅਕਾਲ ਤਖਤ ਦਾ ਉਹ ਜਿਹੜਾ ਹੁਕਮਨਾਮਾ ਸੀ ਉਹ ਮੰਨਣ ਤੋਂ ਇਨਕਾਰ ਕਰਤਾ ਤੇ ਉਹ ਸੱਤ ਮੈਂਬਰੀ ਕਮੇਟੀ ਨੂੰ ਮੰਨਣ ਤੋਂ ਇਨਕਾਰ ਕਰਕੇ ਆਪਣੀ ਕਮੇਟੀ ਬਣਾ ਕੇ ਭਰਤੀ ਕਰਨੀ ਸ਼ੁਰੂ ਕਰ ਦਿੱਤੀ ਇਹਨਾਂ ਨੇ।
ਤੇ ਉਹ ਫਿਰ ਅੱਜ ਉਹ ਜਿਹੜੇ ਮੈਂਬਰ ਸੀ, ਉਹਨਾਂ ਮੈਂਬਰਾਂ ਨੇ ਅੱਜ ਅਕਾਲ ਤਖਤ ਦੇ ਉੱਤੇ ਜਾ ਕੇ, ਇੱਥੋਂ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਮਾਛੀਵਾੜਾ ਸਾਹਿਬ ਦੀ ਇਸ ਪਵਿੱਤਰ ਧਰਤੀ ਤੋਂ ਵੀ ਉੱਥੇ ਗਏ ਹੋਏ ਸੀਗੇ, ਤੇ ਉਹਨਾਂ ਨੇ ਅਕਾਲ ਤਖਤ ਤੇ ਅਰਦਾਸ ਕਰਕੇ ਅੱਜ ਉਹ ਅਕਾਲ ਤਖਤ ਦੇ ਹੁਕਮਨਾਮੇ ਨੂੰ ਮੰਨਦਿਆਂ ਉਹ ਜਿਹੜੀ ਪੰਜ ਮੈਂਬਰੀ ਕਮੇਟੀ ਸੀ, ਉਹ 'ਚੋਂ ਦੋ ਮੈਂਬਰ ਅਸਤੀਫਾ ਦੇ ਗਏ ਸੀ, ਉਹਨਾਂ ਨੇ ਉਹ ਭਰਤੀ ਦਾ ਅਕਾਲ ਤਖਤ ਦੇ ਹੁਕਮ ਦੇ ਅਨੁਸਾਰ ਭਰਤੀ ਕਰਨੀ ਸ਼ੁਰੂ ਕਰ ਦਿੱਤੀ ਹੈ ਜੀ। ਇਹ ਗੱਲਬਾਤ ਗਰੇ, ਹਾਂਜੀ ਹਾਂ।
ਜਿਹੜਾ ਬਾਦਲ ਪਰਿਵਾਰ ਹੈ ਤੇ ਜੋ ਬਾਦਲ ਪਰਿਵਾਰ ਦੇ ਸਹਿਯੋਗੀ ਨੇ, ਬੜੇ ਉਹ ਹੰਢੇ ਹੋਏ ਸਿਆਸਤਦਾਨ ਹੈ ਜਿਹੜੇ ਮੰਨੇ ਜਾਂਦੇ ਨੇ, ਤੇ ਜਿਹੜੇ ਪੁਰਾਣੇ ਹੋਰ ਸਿਆਸੀ ਹਲਕਿਆਂ ਦੇ ਵਿੱਚ ਦਹਾਕਿਆਂ ਤੋਂ ਬੜੀ ਸਰਗਰਮੀ ਦੇ ਨਾਲ ਜਿਨ੍ਹਾਂ ਨੇ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਕੰਮ ਕੀਤਾ ਹੈ, ਭਾਵੇਂ ਉਹ ਭੂੰਦੜ ਸਾਹਿਬ ਹੈ, ਚੀਮਾ ਸਾਹਿਬ ਹੈ, ਬੈਂਸ ਸਾਹਿਬ ਹੈ, ਲੰਗਾਹ ਸਾਹਿਬ ਹੈ ਜਾਂ ਫਿਰ ਹੋਰ ਇਹਨਾਂ ਦੇ ਜਿਹੜੇ ਸਾਥੀ ਨੇ, ਉਹ ਸਾਰੇ ਇੱਕ ਪਾਸੇ ਆਪਣੀ ਮੁਹਿੰਮ ਨੂੰ ਲੱਗੇ ਹੋਏ ਨੇ ਕਿ ਜੋ ਜਿਵੇਂ ਪਹਿਲਾਂ ਓਰੀਜਨਲ ਚੱਲ ਰਿਹਾ ਸੀ ਅਸੀਂ ਉਸੇ ਕਰਾਂਗੇ। ਦੂਸਰੇ ਪਾਸੇ ਮਨਪ੍ਰੀਤ ਸਿੰਘ ਇਯਾਲੀ ਹੋਣੀ ਲੀਡ ਲੈ ਕੇ ਲੱਗੇ ਹੋਏ ਨੇ, ਤੇ ਇਹਨਾਂ ਦੇ ਵਿੱਚ ਥੋੜਾ ਜਿਹਾ ਸਾਨੂੰ ਅੰਤਰ ਦੱਸੋਗੇ ਕਿ ਇਹ ਇੱਕੋ ਅਕਾਲੀ ਦਲ ਦੇ ਜਿਹੜੇ ਮੈਂਬਰ ਨੇ, ਹੁਣ ਇਹਨੂੰ ਕਹਿ ਦਈਏ ਕਿ ਅਕਾਲੀ ਦਲ ਦੋ ਫਾੜ ਹੋ ਕੇ ਇੱਕ ਇੱਕ ਪਾਸੇ ਖੜਾ, ਇੱਕ ਇੱਕ ਪਾਸੇ ਖੜਾ ਹੈ। ਸੋ ਇਹਨਾਂ ਦਾ ਦੋਹਾਂ ਦਾ ਵਖਰੇਵਾਂ ਕਿਸ ਤਰ੍ਹਾਂ ਕਰੋਗੇ? ਤੇ ਜਿਹੜਾ ਨਵੀਂ ਅਕਾਲੀ ਦਲ ਦੀ ਤੁਸੀਂ ਭਰਤੀ ਇਸ ਸਮੇਂ ਮਨਪ੍ਰੀਤ ਇਯਾਲੀ, ਉਹਨਾਂ ਨੂੰ ਵੀ ਮੈਂ ਸਵਾਲ ਪੁੱਛਾਂਗਾ, ਉਹਦੇ ਲਈ ਜਿਹੜੀਆਂ ਰਸੀਦਾਂ ਕੱਟੀਆਂ ਜਾ ਰਹੀਆਂ ਨੇ, ਕੀ ਉਹ ਸ਼੍ਰੋਮਣੀ ਅਕਾਲੀ ਦਲ ਇਕੱਲਾ ਹੀ ਆ ਤੇ ਜਾਂ ਫਿਰ ਉਹਦੇ ਨਾਲ ਕੁਝ ਹੋਰ ਵੀ ਲਾਇਆ ਗਿਆ ਆ? ਜਿਵੇਂ ਬਾਈ ਡਿਫਾਲਟ ਅਸੀਂ ਕਹਿੰਦੇ ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ, ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਹੋਈ ਹੈ, ਇਹਦੇ ਨਾਲ ਕੀ ਹੋਵੇਗਾ? ਇਹ ਕੀ ਇਕੱਲਾ ਸ਼੍ਰੋਮਣੀ ਅਕਾਲੀ ਦਲ ਹੈ ਜਾਂ ਫਿਰ ਇਸ ਦੇ ਨਾਲ ਕੁਝ ਹੋਰ ਲਾਇਆ ਜਾਵੇਗਾ?
ਗਰੇਵਾਲ ਸਾਹਿਬ, ਤੁਸੀਂ ਸਹੀ ਸਵਾਲ ਕੀਤਾ। ਇਹ ਗੱਲ ਇਸ ਤਰ੍ਹਾਂ ਗਰੇਵਾਲ ਸਾਹਿਬ, ਇਹਨਾਂ ਨੇ 2015 ਤੋਂ ਪਹਿਲਾਂ ਹੀ ਇਹ ਮੋਗੇ ਦੇ ਵਿੱਚ ਇੱਕ ਕਾਨਫਰੰਸ ਕਰਕੇ ਪੰਥ ਸ਼ਬਦ ਹਟਾ ਕੇ ਪੰਥਕ ਜਿਹੜਾ ਬ੍ਰਾਹਮਣ ਖੱਤਰੀ ਸ਼ੂਦਰ ਵੈਸ਼ ਦੇ ਚੌਂ ਵਰਨਾਂ ਕੋ ਸਾਂਝਾ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਿਧਾਂਤ ਸੀ, ਅਕਾਲ ਤਖਤ ਦਾ ਸਿਧਾਂਤ ਸੀ, ਜਿਹੜਾ ਪੰਥ ਦਾ ਸਿਧਾਂਤ ਸੀ, ਉਹ ਛੱਡ ਕੇ ਪੰਜਾਬੀ ਪਾਰਟੀ ਬਣਾ ਲਈ। ਤੇ ਜਿਹੜੀ ਇਹ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਸੀ ਗੁਰੂ ਨਾਨਕ ਦੇ ਸਿਧਾਂਤ ਤੇ ਪੰਥਕ ਸਿਧਾਂਤ ਤੇ ਪਹਿਰਾ ਦੇਣ ਦੀ, ਉਹਨਾਂ ਸਿਧਾਂਤਾਂ ਨੂੰ ਇਹਨਾਂ ਨੇ ਛਿੱਕੇ ਟੰਗਿਆ। ਸ੍ਰੀ ਅਕਾਲ ਤਖਤ ਸਾਹਿਬ ਨੂੰ ਆਪਣੇ ਨਿੱਜੀ ਹਿੱਤਾਂ ਲਈ ਵਰਤਣਾ ਸ਼ੁਰੂ ਕੀਤਾ। ਤਾਂ ਇਹ ਜਿਹੜੀ ਪੰਥਕ ਸੋਚ ਵਾਲੇ ਜਿੰਨੇ ਵੀ ਇੱਥੇ ਸੰਤ ਸਮਾਜ, ਪੰਥਕ ਜਥੇਬੰਦੀਆਂ, ਵੱਖ-ਵੱਖ ਸੰਸਥਾਵਾਂ, ਦੇ ਵਿੱਚ ਇਹਨਾਂ ਦਾ ਵਿਰੋਧ ਹੋ ਗਿਆ। ਵਿਰੋਧ ਹੋਣ ਕਰਕੇ ਜਿਹੜੇ ਪੰਜਾਬ ਦੇ ਲੋਕ ਸੀ, ਉਹ ਪੰਜਾਬ ਦੇ ਲੋਕ ਬਾਦਲ ਅਕਾਲੀ ਦਲ ਦੇ ਨਾਲੋਂ ਟੋਟਲ ਟੁੱਟ ਗਏ। ਅਕਾਲੀ ਦਲ ਦੇ ਨਾਲੋਂ ਨਹੀਂ ਟੁੱਟੇ ਹੈਗੇ, ਬਾਦਲ ਪਰਿਵਾਰ ਦੇ ਨਾਲੋਂ ਟੁੱਟ ਕੇ ਇਹਨਾਂ ਨੂੰ ਅਕਾਲੀ ਦਲ ਤੇ ਪੰਥਕ ਸੋਚ ਵਾਲੇ ਮੰਨਣ ਤੋਂ ਇਨਕਾਰੀ ਹੋ ਗਏ ਪੰਜਾਬ ਦੇ ਸਮੁੱਚੇ ਲੋਕ ਤੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਤੀਆਂ। ਅੱਜ ਜਿਸ ਤਰ੍ਹਾਂ ਆਪਾਂ ਮੱਛੀ ਨੂੰ ਕੱਢ ਕੇ ਤਲਾਅ ਚੋਂ ਬਾਹਰ ਰੱਖ ਦਈਏ, ਸੰਗਤ ਨੇ ਕੱਢ ਕੇ ਬਾਹਰ ਰੱਖ ਤੇ, ਇਹ ਕੁਰਸੀ ਦੇ ਭੁੱਖੇ ਨੇ, ਹੱਥ ਪੱਲੇ ਮਾਰਦੇ ਨੇ, ਪਰ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਰੱਦ ਕਰਤਾ, ਦੁਬਾਰਾ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਸੋ ਉਹ ਫਿਰ ਅਕਾਲ ਤਖਤ ਦੀ ਛਤਰ ਛਾਇਆ ਦੇ ਹੇਠ ਇਹ ਨਵੀਂ ਜਿਹੜੀ ਭਰਤੀ ਹੁਣ ਅਕਾਲ ਤਖਤ ਨੇ ਸ਼ੁਰੂ ਕੀਤੀ ਹੈ, ਨਵੀਂ ਜਥੇਬੰਦੀ ਬਣੂਗੀ, ਜਿਹਦੇ ਵਿੱਚ ਕਿ ਮਨਪ੍ਰੀਤ ਇਆਲੀ, ਸੰਤਾ ਸਿੰਘ ਉਮੈਦਪੁਰੀ ਤੇ ਉਹਦੇ ਵਿੱਚ ਇੱਕ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਆ ਤੇ ਵਡਾਲਾ ਸਾਹਿਬ ਨੇ ਤੇ ਝੁੰਦਾ ਸਾਹਿਬ ਨੇ, ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਆ ਉਹਨੂੰ ਆਧਾਰ ਬਣਾ ਕੇ ਲਾਗੂ ਕਰਨਗੇ। ਜਿਹੜੇ ਪੰਥਕ ਸੋਚ ਵਾਲੇ ਵਧੀਆ ਇਮਾਨਦਾਰ ਵਿਅਕਤੀ ਨੇ, ਜਿਹੜੇ ਕਿ ਵਧੀਆ ਸੋਚ ਰੱਖਦੇ ਨੇ, ਉਹਨਾਂ ਨੂੰ ਅੱਗੇ ਲਿਆਂਦਾ ਜਾਊਗਾ। ਤੇ ਇਹ ਜਿਹੜੀ ਖੇਤਰੀ ਪਾਰਟੀ ਆ, ਪੰਥਕ ਪਾਰਟੀ, ਉਹਦਾ ਜਿਹੜਾ ਥੱਲਿਓਂ ਟੁੱਟਿਆ ਹੋਇਆ ਕੇਡਰ ਆ, ਇਹ ਨਵੀਂ ਜਥੇਬੰਦੀ ਉਸ ਕੇਡਰ ਨੂੰ ਜੋੜ ਕੇ ਇੱਥੇ ਪੰਜਾਬ ਦੀ ਸਰਕਾਰ ਬਣੂਗੀ, ਪੰਥਕ ਸਰਕਾਰ ਬਣੂਗੀ। ਇਸ ਕਰਕੇ ਇਹ ਜਿਹੜਾ ਬਾਦਲ ਪਰਿਵਾਰ ਆ, ਇਹ ਬਾਦਲ ਅਕਾਲੀ ਦਲ ਆ, ਅਕਾਲੀ ਦਲ ਰਹੂਗਾ, ਪਰ ਬਾਦਲ ਪਰਿਵਾਰ ਨਹੀਂ ਇਸ ਸਿਆਸਤ ਦੇ ਵਿੱਚ, ਉਹ ਰਿਜੈਕਟ ਕਰਤਾ ਪੰਜਾਬ ਦੇ ਲੋਕਾਂ ਨੇ। ਇਹ ਗੱਲ ਆ ਗਰੇਵਾਲ ਸਾਹਿਬ, ਜਿਹੜੀ ਅਸਲੀਅਤ ਆ ਉਹ।
ਜਥੇਦਾਰ ਸਾਹਿਬ ਹੋਲਡ ਕਰੋ, ਆਪਣੇ ਨਾਲ ਸਰਦਾਰ ਮਨਪ੍ਰੀਤ ਸਿੰਘ ਇਆਲੀ ਵੀ ਜੁੜ ਚੁੱਕੇ ਨੇ। ਇਹ ਸਵਾਲ ਜਿਹੜਾ ਮੈਂ ਕੀਤਾ ਸੀ ਥੋੜਾ ਜਿਹਾ ਅਧੂਰਾ ਰਹਿ ਗਿਆ, ਉਹ ਇਹਨਾਂ ਪਾਸੋਂ ਪੂਰਾ ਕਰਾਵਾਂਗੇ। ਤੇ ਆਓ ਪਹਿਲਾਂ ਤਾਂ ਮੈਂ ਸਰਦਾਰ ਮਨਪ੍ਰੀਤ ਸਿੰਘ ਇਆਲੀ ਉਹਨਾਂ ਦਾ ਸਵਾਗਤ ਕਰਦਾ। ਇਆਲੀ ਸਾਹਿਬ, ਪ੍ਰੋਗਰਾਮ ਖਬਰਸਾਰ ਦੇ ਵਿੱਚ ਜੀ ਆਇਆਂ ਨੂੰ, ਧੰਨਵਾਦ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇੱਕ ਵੱਡਾ ਕਾਜ਼ ਲੈ ਕੇ ਇਸ ਸਮੇਂ ਸਾਹਮਣੇ ਆਏ ਹੋ ਔਰ ਇੱਕ ਵੱਡੇ ਸਿਆਸੀ ਪਰਿਵਾਰ ਦੇ ਨਾਲ ਤੁਸੀਂ ਇਸ ਸਮੇਂ ਆਡਾ ਲਿਆ ਹੈ ਔਰ ਉਸ ਪਰਿਵਾਰ ਦੀ ਇਹ ਗੱਲ ਖਾਸ ਮੰਨੀ ਜਾਂਦੀ ਹੈ ਕਿ ਜਦੋਂ ਉਹਨਾਂ ਨੂੰ ਲੋਟ ਲੱਗਦਾ ਕਿਸੇ ਵੀ ਰੁੱਸੇ ਹੋਏ ਨੂੰ ਉਹ ਮਨਾ ਲੈਂਦੇ ਨੇ। ਜਿਸ ਤਰ੍ਹਾਂ ਧਾਮੀ ਸਾਹਿਬ ਨੂੰ ਮਨਾ ਲਿਆ, ਉਹਨਾਂ ਨੇ ਅਸਤੀਫਾ ਆਪਣਾ ਵਾਪਸ ਲੈ ਲਿਆ। ਤੇ ਤੁਸੀਂ ਇਸ ਪਰਿਵਾਰ ਦੇ ਨਾਲੋਂ ਵੱਖ ਹੋ ਕੇ ਅਕਾਲ ਤਖਤ ਸਾਹਿਬ ਦੀ ਸੋਚ ਦੇ ਉੱਤੇ ਪਹਿਰਾ ਦਿੱਤਾ ਤੇ ਨਾਲ ਦੀ ਨਾਲ ਤੁਸੀਂ ਜੋ ਆਪਣੀਆਂ ਸਟੇਟਮੈਂਟਾਂ ਦਿੱਤੀਆਂ ਨੇ, ਬੜੀਆਂ ਸਖਤ ਦਿੱਤੀਆਂ ਨੇ ਕਿ ਮੈਂ ਬਿਲਕੁਲ ਝੁਕਾਂਗਾ ਨਹੀਂ, ਜੋ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਲਾਇਆ ਗਿਆ, ਆਦੇਸ਼ ਜਾਰੀ ਕੀਤਾ ਗਿਆ, ਉਸ ਦੇ ਉੱਤੇ ਪਹਿਰਾ ਦੇਵਾਂਗਾ। ਪਹਿਲਾਂ ਤਾਂ ਆਪਣੀ ਇਸ ਮੁਹਿੰਮ ਬਾਰੇ ਥੋੜਾ ਜਿਹਾ ਸਾਡੇ ਇੱਥੋਂ ਦੇ ਸਰੋਤਿਆਂ ਨੂੰ ਅਗਾਹ ਕਰ ਦਿਓ ਤੇ ਬਾਅਦ ਦੇ ਵਿੱਚ ਅਗਲਾ ਸਵਾਲ ਆ ਜਿਹੜਾ ਆਪਾਂ ਕਰਾਂਗੇ।
ਦੇਖੋ, ਮੈਂ ਤਾਂ 3 ਸਾਲ ਤੋਂ ਹੀ ਪਰਿਵਾਰ ਤੋਂ ਵੱਖ ਹੋ ਗਿਆ ਸੀਗਾ।
ਸਾਡੇ ਵਿਤਕਰੇ ਤਾਂ ਪਹਿਲਾਂ ਤੋਂ ਹੀ ਸੀਗੇ, ਜਦੋਂ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਡੇਰੇ ਦੀ ਮਾਫੀ ਹੋਈ ਆ, ਲੇਕਿਨ ਹਾਲਾਤ ਇਦਾਂ ਦੇ ਬਣਦੇ ਰਹੇ ਕਿ ਬਾਹਰ ਨਿਕਲ ਨਹੀਂ ਸਕੇ। ਮੈਂ ਤਾਂ ਰਾਜਨੀਤੀ ਤੋਂ ਲਾਂਭੇ ਹੋਣਾ ਚਾਹੁੰਦਾ ਸੀਗਾ ਵੀ ਪਿੱਛੇ ਹੀ ਹਟ ਜਾਈਏ, ਕਿਉਂਕਿ ਇਹ ਕੋਈ ਗੱਲ ਸੁਣਦੇ ਨਹੀਂ ਸੀ ਤੇ ਹੋਰ ਪਾਰਟੀ 'ਚ ਆਪਾਂ ਜਾਣਾ ਨਹੀਂ ਚਾਹੁੰਦੇ ਸੀਗੇ।
ਜੀ।
17 ਵਿੱਚ ਵੀ ਫੈਸਲਾ ਲਿਆ, ਲੇਕਿਨ ਉਦੋਂ ਬਾਅਦ ਫੂਲਕਾ ਸਾਹਿਬ ਰਿਜ਼ਾਈਨ ਕਰਕੇ ਬਾਈ ਇਲੈਕਸ਼ਨ ਆ ਗਈ, ਫਿਰ ਬਾਈ ਇਲੈਕਸ਼ਨ ਲੜਨੀ ਪਈ। ਫਿਰ ਉਸ ਤੋਂ ਬਾਅਦ ਜੋ ਕਿਸਾਨੀ ਮੁੱਦਾ ਹੈ ਉਹਦੇ ਕਿਸਾਨੀ ਨਾਲ ਨਹੀਂ ਖੜੇ, ਪੰਥਕ ਮੁੱਦੇ ਤੇ ਤਾਂ ਕਦੇ ਖੜੇ ਹੀ ਨਹੀਂ ਇਹ, ਸਿਰਫ ਇਹਨਾਂ ਨੇ ਆਪਣਾ ਹੀ ਦੇਖਿਆ। ਲੇਕਿਨ ਹੁਣ ਜਦੋਂ 22 ਤੋਂ ਬਾਅਦ ਝੁੰਦਾ ਕਮੇਟੀ ਬਣੀ, ਉਦੋਂ ਅਸੀਂ ਜੋ ਵਰਕਰਾਂ ਤੋਂ ਰਿਪੋਰਟ ਕਲੈਕਟ ਕੀਤੀ, ਉਦੋਂ ਅਸੀਂ ਇਹਨੂੰ ਮਿਲ ਕੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਵੀ ਤੁਸੀਂ ਅਸਤੀਫਾ ਦੇ ਦਿਓ ਤੇ ਅਕਾਲ ਤਖਤ ਸਾਹਿਬ ਤੇ ਗਲਤੀ ਮੰਨ ਕੇ ਪਿੱਛੇ ਹਟ ਜਾਓ ਕੁਝ ਸਮੇਂ ਲਈ, ਲੋਕ ਤੁਹਾਡੇ ਵਿਰੋਧ 'ਚ ਵਰਕਰ ਹੀ ਚਾਹੁੰਦੇ ਨੇ।
ਜੀ।
ਇਹ ਕਹਿੰਦਾ ਦੇਖ ਵੀ ਇਹ ਵਾਲੀ, ਕਹਿੰਦਾ ਮੈਂ ਪਰਵਾਹ ਨਹੀਂ ਕਰਦਾ ਵਰਕਰਾਂ ਦੀ। ਮੈਂ ਕਿਹਾ ਜੀ ਵਰਕਰਾਂ ਦੀ ਪਰਵਾਹ ਨਹੀਂ, ਫਿਰ ਹੋਰ ਕੀ ਕਰਦੇ ਹਾਂ ਆਪਾਂ? ਕਹਿੰਦਾ ਇਹ ਹੈਗਾ ਵਨ ਮੈਨ ਸ਼ੋਅ। ਮੈਂ ਕਿਹਾ ਜੀ ਇਹ ਪੰਥ ਦੀ ਪਾਰਟੀ ਆ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਹੋਈ ਪਾਰਟੀ ਆ, ਸਿੱਖਾਂ ਦੀ ਜਮਾਤ ਆ, ਸਿੱਖਾਂ ਦੀ ਭਾਵਨਾਵਾਂ ਜੁੜੀਆਂ ਨੇ ਇਸ ਪਾਰਟੀ ਦੇ ਨਾਲ। ਹਾਂ, ਮੈਂ ਕਹਿੰਦਾ ਤੁਸੀਂ ਮੇਰੇ ਨਾਲ ਕੰਮ ਕਰਨਾ ਕਿ ਨਹੀਂ? ਮੈਂ ਕਿਹਾ ਮੈਂ ਨਹੀਂ ਕਰਨਾ, ਇਸ ਜੇ ਤੂੰ ਵਨ ਮੈਨ ਸ਼ੋਅ ਜਿਹੜਾ ਕਹਿੰਦੇ ਉਹਦੇ 'ਚ ਅਸੀਂ ਕੰਮ ਨਹੀਂ ਕਰਨਾ, ਅਸੀਂ ਤਾਂ ਪੰਥ ਦੀ ਪਾਰਟੀ 'ਚ ਕੰਮ ਕਰ ਰਹੇ ਸੀਗੇ। ਠੀਕ ਆ, ਪਿੱਛੇ ਹਟ ਗਏ ਅਸੀਂ, ਪੱਕਾ ਫੈਸਲਾ ਕਰ ਲਿਆ ਵੀ ਕੰਮ ਕਰਨਾ ਨਹੀਂ। ਫਿਰ ਉਸ ਤੋਂ ਬਾਅਦ ਜਦੋਂ ਸੁਧਾਰ ਲਹਿਰ ਬਣੀ ਤਾਂ ਇਹ ਉਸ ਸਮੇਂ ਉਹ ਮੇਰੇ ਕੋਲ ਆਏ, ਮੈਂ ਸੋਚ ਲਿਆ ਵੀ ਕੀ ਵਾਦ ਵਿਵਾਦ 'ਚ ਪੈਣਾ, ਵੀ ਕੰਮ ਵੀ ਪਿੱਛੇ ਹੀ ਹਟ ਜਾਂਗੇ, ਟਾਈਮ ਪੂਰਾ ਕਰੋ ਆਪਦਾ ਐਮਐਲਏ ਦੇ ਤੌਰ ਤੇ ਤੇ ਆਪਦਾ ਘਰ ਬੈਠੋ। ਪੱਕਾ ਮਨ ਸੀਗਾ ਵੀ ਨਹੀਂ ਤੁਰਨਾ ਹੈਗਾ, ਕਿਉਂਕਿ ਕੋਈ ਲਾਲਚ ਹੈ ਨਹੀਂਗਾ ਤੁਹਾਨੂੰ। ਰਾਜਨੀਤੀ 'ਚ ਬੜੀਆਂ ਕਿਰਦਾਰ ਕੁਸ਼ੀ ਤੁਹਾਡੀ ਝੂਠੀ ਸੱਚੀ ਹੁੰਦੀ ਹੈ, ਜਿਹੜਾ ਚੰਗਾ ਬੰਦਾ ਕਹਿੰਦਾ ਲੈਣਾ ਕੀ ਆ, ਕੋਲੋਂ ਖਰਚਾ ਕਰਨਾ, ਕੋਲੋਂ ਦਿਨ ਪੂਰਾ ਤੁਰੇ ਫਿਰਨਾ, ਨਾਲੇ ਕਿਸੇ ਤੋਂ ਮਾੜਾ ਕਹਾਈਏ।
ਜੀ।
ਪਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਬਣੀ ਹੁਣ ਉਹਦੇ ਵਿੱਚ ਮੇਰਾ ਨਾਮ ਪਾ ਦਿੱਤਾ ਗਿਆ।
ਜੀ।
ਸਾਨੂੰ ਤਾਂ ਇਹ ਸੀ ਵੀ ਚਲੋ ਡਿਊਟੀ ਲੱਗੀ ਆ, ਭਰਤੀ ਕਰਾਂਗੇ, ਪਾਰਟੀ ਲਈ ਕੰਮ ਕਰਾਂਗੇ ਪਾਰਦਰਸ਼ੀ। ਚਾਹੀਦਾ ਤਾਂ ਇਹ ਸੀ ਵੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਆ, ਥੋੜਾ ਮੋਟਾ ਨੂੰ ਸਤਿਕਾਰ ਦਿੰਦੇ, ਦਫ਼ਤਰ 'ਚ ਬਹਾਉਂਦੇ ਤੇ ਵੀ ਭਾਈ ਤੁਸੀਂ ਤੁਹਾਡੀ ਡਿਊਟੀ ਲੱਗੀ ਆ, ਭਰਤੀ ਕਰ ਲਓ। ਲੇਕਿਨ ਇਹਨਾਂ ਨੇ ਬਣਨ ਤੋਂ ਬਾਅਦ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰਤੀ ਮੈਂਬਰਾਂ ਦੀ, ਸਾਡੀ ਸਾਰਿਆਂ ਦੀ।
ਜੀ।
ਤੇ ਉਸ ਤੋਂ ਬਾਅਦ ਭਰਤੀ ਸਿੱਧੀ ਸ਼ੁਰੂ ਕਰ ਲਈ ਆਪਦਾ, ਜੋ ਇਹਨਾਂ ਨੂੰ ਠੀਕ ਲੱਗੀਆਂ ਗੱਲਾਂ ਇਹਨਾਂ ਨੇ ਮੰਨ ਲਈ, ਧਾਰਮਿਕ ਸੇਵਾ ਰਾਜਨੀਤਿਕ ਤੌਰ ਤੇ ਵੀ ਕੌਣ ਹੁੰਦੇ ਆ ਭਰਤੀ ਕਰਨ ਵਾਲੇ। ਅਸੀਂ ਵੀ ਠੀਕ ਆ ਵੀ ਨਹੀਂ ਕਰਾਉਣੀ ਚਾਹੁੰਦੇ ਨਾ ਕਰਨ, ਅਸੀਂ ਆਪਦਾ ਚੁੱਪ ਕਰਕੇ ਬੈਠ ਗਏ। ਧਾਮੀ ਸਾਹਿਬ ਨੇ ਮੀਟਿੰਗ ਨਹੀਂ ਬੁਲਾਈ, ਉਹ ਕਨਵੀਨਰ ਸੀਗੇ। ਉਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਆਦੇਸ਼ ਕੀਤਾ ਜਦੋਂ ਅਸਤੀਫਾ ਦੇ ਗਏ ਵੀ ਤੁਸੀਂ ਜਿਹੜੀ 5 ਮੈਂਬਰ ਰਹਿ ਗਏ ਇਹ ਭਰਤੀ ਸ਼ੁਰੂ ਕਰਨ, ਤੁਹਾਨੂੰ ਕਿਸੇ ਅਕਾਲੀ ਦਲ ਦੇ ਸਹਿਯੋਗ ਦੀ ਲੋੜ ਨਹੀਂ। ਫਿਰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ 18 ਤਰੀਕ ਰੱਖੀ ਸੀ ਅਤੇ ਉਸ ਤੋਂ ਬਾਅਦ ਇਹਨਾਂ ਨੇ ਜਥੇਦਾਰ ਸਾਹਿਬਾਨ ਹੀ ਬਦਲ ਦਿੱਤੇ। ਦੇਖੋ ਤੁਸੀਂ ਬਈ ਇੱਕ ਵੀ ਕਮੇਟੀ ਨੂੰ ਕਿਵੇਂ ਆਦੇਸ਼ ਦੇ ਦਿੱਤੇ ਇਹਨਾਂ ਨੇ ਭਰਤੀ ਕਰਨ ਲਈ, ਉਹਦਾ ਕਿੰਨਾ ਵਿਰੋਧ ਹੋਇਆ, ਹਰ ਸਿੱਖ ਦੇ ਜਿਹੜਾ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਇਹਨਾਂ ਦੀ ਮਰਿਆਦਾ ਹੀ ਖਤਮ ਕੀਤੀ ਜਾ ਰਹੀ ਆ।
ਜੀ। ਜੀ।
ਕਿਉਂਕਿ ਬੜੀਆਂ ਮਹਾਨ ਸੰਸਥਾਵਾਂ ਨੇ, ਬੜਾ ਗੌਰਵੀ ਸਾਡਾ ਇਤਿਹਾਸ ਇੱਕ ਸ਼੍ਰੋਮਣੀ ਅਕਾਲੀ ਦਲ ਦਾ, SGPC ਦਾ, ਸ਼੍ਰੀ ਅਕਾਲ ਤਖਤ ਸਾਹਿਬ ਦਾ, ਸਾਡੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਇਹ ਬਣਾਇਆ ਗਿਆ। ਸੋ ਇਹਨਾਂ ਨੂੰ ਕੋਈ ਪਰਵਾਹ ਨਹੀਂ, ਆਪਦੀ ਕੁਰਸੀ ਚਾਹੀਦੀ ਆ, ਹੋਰ ਕੁਝ ਨਹੀਂ।
ਸੋ ਇਸੇ ਲਈ ਤੇ ਹੁਣ ਆਦੇਸ਼ ਦੀ ਪਾਲਣਾ ਕਰ ਰਹੇ ਹਾਂ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਦੀ। ਸੋ ਅੱਜ ਭਰਤੀ ਸ਼ੁਰੂ ਕੀਤੀ ਹੈ ਤੇ ਬਹੁਤ ਵੱਡਾ ਸਹਿਯੋਗ ਆ। ਹਾਂਜੀ।
ਅਗਲਾ ਵੱਡਾ ਸਹਿਯੋਗ ਦੀ ਮੈਂ ਗੱਲ ਕਰਨੀ ਚਾਹਾਂਗਾ ਕਿ ਇਸ ਸਮੇਂ ਕਿੰਨੇ ਕੁ ਪੰਜਾਬ ਦੇ ਪਿੰਡਾਂ ਦੇ ਵਿੱਚ ਤੁਹਾਡੇ ਜਿਹੜੀ ਇਕਾਈ ਹੈ ਉਹ ਬਣ ਚੁੱਕੀ ਹੈ ਜਾਂ ਤੁਹਾਨੂੰ ਸਹਿਯੋਗ ਜਿਹੜਾ ਮਿਲਣਾ ਸ਼ੁਰੂ ਹੋ ਗਿਆ, ਇਸ ਦੇ ਬਾਰੇ ਚ ਥੋੜਾ ਜਿਹਾ ਦੱਸ ਦਿਓ। ਔਰ
ਅਸੀਂ ਸਿਰਫ ਸ਼ੁਰੂ ਹੀ ਕੀਤਾ, ਅਸੀਂ ਤਾਂ ਸ਼ੁਰੂ ਹੀ ਕੀਤਾ ਜੀ, ਅਜੇ ਅੱਜ ਸ਼ੁਰੂਆਤ ਕੀਤੀ ਹੈ, ਲੇਕਿਨ ਅਸੀਂ ਕੱਲ ਇੱਕ ਮਿਸਡ ਕਾਲ ਨੰਬਰ ਦਿੱਤਾ ਸੀ, ਉੱਤੇ ਹਜ਼ਾਰਾਂ ਹੀ ਫੋਨ ਆ ਰਹੇ ਨੇ। ਅਸੀਂ ਕਿਹਾ ਸੀ ਬੈਕ ਕਾਲ ਕਰਾਂਗੇ, ਮੈਨੂੰ ਲੱਗਦਾ ਬੈਕ ਕਾਲ ਕਰਨ ਨੂੰ ਸਾਨੂੰ 10 ਦਿਨ ਲੱਗ ਜਾਣਗੇ। ਹੋਰ ਟੀਮ ਕਾਫੀ ਬੰਦੇ ਹੋਰ ਵਧਾ ਰਹੇ ਆ, ਲੇਕਿਨ ਬਹੁਤ ਵੱਡਾ ਉਤਸ਼ਾਹ, ਹਰ ਬੰਦਾ, ਕਈ ਕਾਂਗਰਸੀ ਪਰਿਵਾਰ ਨੇ ਵੀ ਅਸੀਂ ਤਾਂ ਪੰਥ ਦੀ ਪਾਰਟੀ ਨੂੰ ਚਾਹੁੰਦੇ ਆ, ਅਸੀਂ ਤਾਂ ਬਾਦਲਾਂ ਤੋਂ ਨਾਰਾਜ਼ ਸੀਗੇ ਵੀ ਅਸੀਂ ਮੈਂਬਰ ਵੀ ਬਣਾਂਗੇ ਤੇ ਵੋਟਾਂ ਵੀ ਪਾਵਾਂਗੇ, ਕਿਉਂਕਿ ਹਰ ਬੰਦਾ ਚਾਹੁੰਦਾ ਵੀ ਖੇਤਰੀ ਪਾਰਟੀ। ਵੱਡੀ ਪ੍ਰੋਬਲਮ ਇੱਥੇ ਕੀ ਆ ਗਈ ਕਿ ਲੰਬੇ ਸਮੇਂ ਤੋਂ ਇੱਕ ਪਰਿਵਾਰ ਨੇ ਕਬਜ਼ਾ ਕਰ ਲਿਆ ਪੰਥ ਦੀ ਪਾਰਟੀ ਤੇ, ਉਹਨਾਂ ਨੂੰ ਲੱਗਣ ਲੱਗਿਆ ਕਿ ਸਾਡੀ ਪਾਰਟੀ ਆ। ਲੋਕ ਹੌਲੀ ਹੌਲੀ ਦੂਰ ਹੋ ਗਏ, ਸੋਸ਼ਲ ਮੀਡੀਆ ਨਾਲ ਬੜੀ ਅਵੇਅਰਨੈਸ ਆਈ ਆ। ਸੋ ਸਾਡਾ ਜਿਹੜਾ ਏਜੰਡਾ ਕਿਸੇ ਵਿਅਕਤੀ ਵਿਸ਼ੇਸ਼ ਨੂੰ ਇੰਪੋਰਟੈਂਸ ਦੇਣੀ ਵੀ ਕਿ ਕੱਲ ਨੂੰ ਮੈਂ ਕੋਈ ਚੌਧਰ ਲੈਣੀ ਆ ਜਾਂ ਕਿਸੇ ਹੋਰ ਨੇ, ਸਾਡਾ ਤਾਂ ਇੱਕੋ ਹੀ, ਜੇ ਗੁਰੂ ਸਾਹਿਬ ਨੇ ਡਿਊਟੀ ਲੱਗੀ ਆ, ਸੇਵਾ ਲੱਗੀ ਆ ਕਿ ਅਸੀਂ ਇਹ ਸੰਸਥਾਵਾਂ ਦਾ ਜਿਹੜੀ ਮਰਿਆਦਾ ਬਹਾਲ ਕਰੀਏ, ਸੰਸਥਾਵਾਂ ਵੱਡੀਆਂ ਹੋਣ, ਸਿਧਾਂਤ ਪ੍ਰਿੰਸੀਪਲ ਵੱਡੇ ਹੋਣ, ਨਾ ਕਿ ਉਹ ਬੰਦੇ ਦੀ ਇੱਥੇ ਹੋਂਦ ਜ਼ਿਆਦਾ ਵੱਡੀ ਹੋਵੇ। ਅੱਛਾ, ਕੋਈ ਫੈਸਲਾ ਇਹਦੇ 'ਚ ਡਿਕਟੇਟਰਸ਼ਿਪ ਨਾ ਹੋਵੇ। ਹਾਂਜੀ
ਜੀ। ਇਯਾਲੀ ਸਾਹਿਬ, ਇੱਕ ਸਵਾਲ ਮੈਂ ਮਨਮੋਹਨ ਸਿੰਘ ਉਹਨਾਂ ਨੂੰ ਕੀਤਾ ਸੀਗਾ, ਖੇੜਾ ਸਾਹਿਬ ਨੂੰ, ਕਿ ਬਈ ਜਿਹੜੀ ਤੁਸੀਂ ਅਕਾਲੀ ਦਲ ਦੀ ਨਵੀਂ ਭਰਤੀ ਕਰਨ ਲੱਗੇ ਹੋ, ਜਿਹੜੀ ਇਹ ਨਵੀਂ ਮੈਂਬਰਸ਼ਿਪ ਦੀ ਪਰਚੀ ਕੱਟੀ ਜਾਂਦੀ ਹੈ, ਕੀ ਉਹ ਸੇਮ ਉਹੀ ਪਰਚੀ ਹੈ ਜੋ ਸ਼੍ਰੋਮਣੀ ਅਕਾਲੀ ਦਲ ਦੀ ਓਰੀਜਨਲ ਪਰਚੀ ਹੈ, ਜਾਂ ਫਿਰ ਇਸ ਦੇ ਨਾਲ ਕੁਝ ਤੁਸੀਂ ਕੋਈ ਹੋਰ ਜੋੜਿਆ ਹੈ ਕਿ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਬਾਈ ਡਿਫਾਲਟ ਜੁੜ ਗਿਆ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋ ਗਿਆ ਜਾਂ ਫਿਰ ਹੋਰ ਹੋ ਗਿਆ, ਤੁਸੀਂ ਇਸ ਦੇ ਨਾਲ ਕੋਈ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ?
ਨਹੀਂ, ਇਹਦੇ 'ਚ ਕੁਛ ਨਹੀਂ, ਸ਼੍ਰੋਮਣੀ ਅਕਾਲੀ ਦਲ ਇਹ 'ਚ ਲਿਖਿਆ ਸਿਰਫ ਵੀ ਇਹ ਜਿਹੜੀ ਇਹ ਭਰਤੀ ਆ ਵੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਫੈਸਲਾ ਹੋਇਆ ਸੀ ਜਥੇਦਾਰ ਸਾਹਿਬਾਨ ਦੇ ਹੁਕਮ ਤੇ, ਹੁਕਮ ਅਨੁਸਾਰ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਦੇ ਵੱਲੋਂ ਭਰਤੀ ਸ਼ੁਰੂ ਕੀਤੀ ਜਾ ਰਹੀ ਹੈ। ਤੇ ਦੂਸਰਾ ਇਹਦੇ ਵਿੱਚ ਬਸ ਸਿਰਫ ਸ਼੍ਰੋਮਣੀ ਅਕਾਲੀ ਦਲ ਤੇ ਭਰਤੀ ਕਮੇਟੀ ਵੱਲੋਂ ਇਹ ਵੀ ਭਰਤੀ ਹੋ ਰਹੀ ਆ, ਬਸ ਇਹੀ ਹੈ। ਕੋਈ ਫੀਸ ਨਹੀਂ ਲੈ ਰਹੇ ਅਸੀਂ ਕਿਸੇ ਤੋਂ।
ਕੀ ਫਰਕ ਹੋਵੇਗਾ ਹੁਣ?
10 ਰੁਪਏ ਲੈਂਦੇ ਆ ਇੱਕ ਮੈਂਬਰ ਦੇ।
ਜੀ ਹਾਂਜੀ। ਇੱਕ ਪਾਸੇ ਬਾਦਲ ਪਰਿਵਾਰ ਦੇ ਬਾਦਲ ਸਹਿਯੋਗੀ ਆ ਜਿਹੜੇ ਉਹ ਲੱਗੇ ਹੋਏ ਨੇ ਭਰਤੀ ਕਰਨ, ਇੱਕ ਪਾਸੇ ਤੁਸੀਂ ਇਹ ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਸ਼ੁਰੂ ਕੀਤਾ, ਦੋਵਾਂ ਦੇ ਵਿੱਚ ਕੀ ਫਰਕ ਹੋਵੇਗਾ?
ਫਰਕ ਇੱਕ ਤਾਂ ਇਹ ਹੈ ਜੀ, ਉਹਨਾਂ ਦੀ ਭਰਤੀ ਸਾਰੀ ਬੋਗਸ ਆ। ਉਹਨਾਂ ਨੇ ਤਾਂ ਇੱਕ ਇੱਕ ਬੰਦੇ ਤੋਂ ਪੈਸੇ ਲੈ ਲਏ ਆ, ਉਹਨਾਂ ਦਾ ਪੈਸੇ ਤੱਕ ਮਤਲਬ ਸੀ ਤੇ ਆਪਦੇ ਡੈਲੀਗੇਟ ਦਾ ਨਾਂ ਲੈ ਲਏ ਆ। ਅਸੀਂ ਇੱਕ ਇੱਕ ਮੈਂਬਰ ਜਿੰਨੀ ਵੀ ਹੋਊ ਸਾਡੀ ਤੇ ਉਹ ਬਿਲਕੁਲ ਪਾਰਦਰਸ਼ੀ ਹੋਊ, ਹਰੇਕ ਤੋਂ ਆਧਾਰ ਕਾਰਡ, ਫੋਨ ਨੰਬਰ ਬਕਾਇਦਾ, ਜਿਹੜਾ ਮਰਜ਼ੀ ਸਾਡੀ ਪੜਤਾਲ ਕਰ ਲਵੇ। ਇਸ ਜਿਹੜੀ ਭਰਤੀ ਹੋ ਰਹੀ ਹੈ ਪੂਰੇ ਸਹੀ ਢੰਗ ਨਾਲ, ਪਾਰਦਰਸ਼ੀ ਢੰਗ ਨਾਲ ਇਹਨੂੰ ਭਰਤੀ ਕਰਾਂਗੇ ਅਸੀਂ ਪੂਰੀ ਜੀ।
ਮੇਰਾ ਸਵਾਲ ਇਸ ਸਮੇਂ ਖੇੜਾ ਸਾਹਿਬ ਨੂੰ ਹੈ। ਖੇੜਾ ਸਾਹਿਬ, ਗਰਾਊਂਡ ਲੈਵਲ ਦੇ ਉੱਤੇ ਤੁਸੀਂ ਵਿਚਰਦੇ ਹੋ, ਗਰਾਊਂਡ ਲੈਵਲ ਦੇ ਉੱਤੇ ਲੋਕਾਂ ਦਾ ਕੀ ਸਹਿਯੋਗ ਹੈ ਇਸ ਮੁਹਿੰਮ ਨੂੰ ਸਾਥ ਦੇਣ ਦੇ ਲਈ?
ਗਰੇਵਾਲ ਸਾਹਿਬ, ਗਰਾਊਂਡ ਲੈਵਲ ਦੇ ਉੱਤੇ ਅਕਾਲ ਤਖਤ ਦੀ ਸਰਪ੍ਰਸਤੀ ਦੇ ਹੇਠ ਸੰਗਤਾਂ ਦਾ ਬਹੁਤ ਵੱਡਾ ਜਿਹੜਾ ਬਾਦਲ ਪਰਿਵਾਰ ਦੇ ਪ੍ਰਤੀ ਰੋਸ ਆ ਤੇ ਅਕਾਲ ਤਖਤ ਦੇ ਪ੍ਰਤੀ ਸਨਮਾਨ ਆ। ਸੰਗਤਾਂ ਅਕਾਲ ਤਖਤ ਤੇ ਗੁਰੂ ਦੇ ਸਿਧਾਂਤ ਨੂੰ ਸਮਰਪਿਤ ਨੇ। ਉਹ ਬਾਦਲ ਅਕਾਲੀ ਦਲ ਦੇ ਕਿਸੇ ਵੀ ਆਗੂ ਨੂੰ, ਕਿਸੇ ਲੀਡਰ ਨੂੰ ਉਹ ਮੂੰਹ ਨਹੀਂ ਲਾਉਣਗੀਆਂ। ਅਕਾਲ ਤਖਤ ਨੂੰ ਸਮਰਪਿਤ ਜਿਹੜੀ ਭਰਤੀ ਆ, ਬੜਾ ਵੱਡਾ ਉਤਸ਼ਾਹ ਤੇ ਬਹੁਤ ਵੱਡੀ ਜਿਹੜੀ ਭਰਤੀ ਆ, ਉਹ ਅਕਾਲ ਤਖਤ ਦੀ ਸਰਪ੍ਰਸਤੀ ਦੇ ਹੇਠ ਜਿਹੜੀ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਦੇ ਉੱਤੋਂ ਭਰਤੀ ਲਈ ਅੱਜ 18 ਤਰੀਕ ਨੂੰ ਉੱਥੋਂ ਅਰਦਾਸ ਕਰਕੇ ਚੱਲੀ ਆ। ਉਹ ਸਮੁੱਚਾ ਪੰਜਾਬ, ਵੱਖ-ਵੱਖ ਜਿਹੜੇ ਚਾਹੇ ਕਿਸੇ ਵੀ ਕਮਿਊਨਿਟੀ ਦੇ ਲੋਕ ਨੇ, ਉਹ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ। ਬੜੀ ਵੱਡੀ ਪੱਧਰ ਦੇ ਉੱਤੇ ਇਹ ਭਰਤੀ ਅਕਾਲ ਤਖਤ ਨੂੰ ਸਮਰਪਿਤ ਹੋਊਗੀ।
ਜੀ, ਮੇਰਾ ਇੱਕ ਸਵਾਲ ਹੈ ਕਿ NRI ਅਕਸਰ ਵੱਡਾ ਰੋਲ ਅਦਾ ਕਰਦੇ ਨੇ ਪੰਜਾਬ ਦੀ ਸਿਆਸਤ ਦੇ ਵਿੱਚ, ਪੰਜਾਬ 'ਚ ਕਿਸੇ ਵੀ ਚੱਲੀ ਮੁਹਿੰਮ ਦੇ ਵਿੱਚ, ਲੇਕਿਨ ਪਿਛਲੇ ਕੁਝ ਸਾਲਾਂ ਤੋਂ ਉਹ ਚੁੱਪ ਨੇ। ਕੀ ਤੁਹਾਨੂੰ ਲੱਗਦਾ ਹੈ ਕਿ ਇਸ ਮੁਹਿੰਮ ਦੇ ਵਿੱਚ ਜਿਹੜੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਬਾਹਰ ਬੈਠੇ ਨੇ, ਉਹ ਤੁਹਾਨੂੰ ਸਹਿਯੋਗ ਦੇਣਗੇ ਜਾਂ ਫਿਰ ਉਹਨਾਂ ਤੋਂ ਸਹਿਯੋਗ ਦੀ ਤੁਸੀਂ ਆਸ ਰੱਖਦੇ ਹੋ?
ਉਹਨਾਂ ਦੇ ਸਹਿਯੋਗ ਤੋਂ ਬੜੀ ਵੱਡੀ ਪੰਜਾਬ ਦੇ ਲੋਕਾਂ ਨੂੰ ਆਸ ਆ। ਜਿਹੜੇ NRI ਵੀਰ ਨੇ, ਉਹ ਬਹੁਤ ਵੱਡੀ ਹੈਲਪ ਆ ਜਿਹੜੀ ਪੰਜਾਬ ਦੇ ਵਿੱਚ ਪਹਿਲਾਂ ਤੋਂ ਕਰਦੇ ਆਏ ਨੇ। ਪਰ ਉਹ ਜਿਹੜੇ NRI ਲੋਕ ਨੇ, ਉਹ NRI ਲੋਕ ਜਿਹੜੇ ਬਾਦਲ ਦੀਆਂ ਪੰਥ ਪ੍ਰਤੀ, ਅਕਾਲ ਤਖਤ ਪ੍ਰਤੀ ਜਿਹੜੀਆਂ ਇਹਨਾਂ ਦੀਆਂ ਆਪ ਹੁਦਰੀਆਂ ਕਾਰਵਾਈਆਂ ਸੀ, ਉਹ ਤੋਂ ਸਮੁੱਚੇ ਪੰਜਾਬ ਦੇ ਪੰਜਾਬੀ ਲੋਕ ਨੇ ਜਿਹੜੇ, ਉਹ NRI ਵੀ ਤੇ ਪੰਜਾਬ ਦੇ ਲੋਕ ਵੀ, ਉਹਨਾਂ ਨੇ ਇਹਨਾਂ ਨੂੰ ਰੱਦ ਕਰ ਦਿੱਤਾ ਜੀ। ਜਿਹੜੇ NRI ਨੇ, ਉਹਨਾਂ ਦੇ ਉੱਤੇ ਬੜੀ ਵੱਡੀ ਆਸ ਆ। ਪਹਿਲਾਂ ਵੀ NRI ਬਹੁਤ ਵੱਡੀ ਹੈਲਪ ਪੰਜਾਬ ਦੇ ਵਿੱਚ, ਸਿਆਸਤ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਪੰਜ ਮੈਂਬਰੀ ਕਮੇਟੀ ਦੀ ਪਿੱਠ ਥਾਪੜ ਕੇ ਤੇ NRI ਜਿਹੜੇ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਬੜੀ ਵੱਡੀ ਇੱਥੇ ਇਹ ਹੈਲਪ ਜਿਹੜੀ ਪੰਜਾਬ ਦੇ ਵਿੱਚ ਆ ਉਹ ਕਰਨਗੇ, ਗੁਰੂ ਨੂੰ ਸਮਰਪਿਤ ਹੋਣਗੇ ਉਹ ਜੀ।
ਇਯਾਲੀ ਸਾਹਿਬ, ਤੁਹਾਡਾ ਕੋਈ ਸੰਦੇਸ਼, ਆਪਣੇ ਸੁਨੇਹਾ ਕੋਈ ਆਪਣੇ ਪ੍ਰਵਾਸੀ ਭਰਾਵਾਂ ਨੂੰ?
ਦੇਖੋ ਜੀ, ਜਿਹੜੇ NRI ਬਾਹਰ ਆਏ ਨੇ, ਉਹ ਬੜੇ ਅਵੇਅਰ ਸੀਗੇ ਪਹਿਲੋਂ ਹੀ। ਉਹ ਤਾਂ ਲੰਬੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਸੀਗੇ, ਚਾਹੇ ਉਹ ਕਿਸੇ ਪਾਸੇ ਗਏ, ਮਨਪ੍ਰੀਤ ਬਾਦਲ ਨਾਲ ਵੀ ਗਏ, ਉਹ ਆਪ ਵੱਲ ਵੀ ਗਏ, ਲੇਕਿਨ ਉਹਨਾਂ ਨੂੰ ਹਮੇਸ਼ਾ ਨਿਰਾਸ਼ਤਾ ਹੀ ਮਿਲੀ ਆ, ਕਿਉਂਕਿ ਉਹ ਸਾਰੇ ਅਕਾਲੀ, ਦੇਖੋ, ਜਿਹੜਾ ਤਕਰੀਬਨ ਪੰਜਾਬੀ ਆ ਨਾ ਜੀ, ਖਾਸ ਤੌਰ ਤੇ ਸਿੱਖ ਨੇ ਜਿਹੜੇ, ਹਰ ਇੱਕ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਉਹਦਾ ਪਿਛੋਕੜ ਕਿਵੇਂ ਨਾ ਕਿਵੇਂ, ਤੇ ਹਰੇਕ ਬੰਦਾ ਇਸ ਪਾਰਟੀ ਦੀ ਚੜ੍ਹਦੀ ਕਲਾ ਚਾਹੁੰਦਾ, ਉਹਨੂੰ ਪਤਾ ਵੀ ਸਾਡੀ ਇਹ ਮਾਂ ਪਾਰਟੀ ਆ। ਲੇਕਿਨ ਜਿਸ ਢੰਗ ਨਾਲ ਇੱਕ ਪਰਿਵਾਰ ਨੇ ਤੇ ਕਬਜ਼ਾ ਕੀਤਾ ਹੋਇਆ, ਉਹਦੇ ਤੋਂ ਦੁਖੀ ਸਾਰੇ ਸੀਗੇ।
ਠੀਕ ਆ, ਕੁਝ ਬੰਦਿਆਂ ਦੀਆਂ ਮਜਬੂਰੀਆਂ ਸੀ, ਕੋਈ ਬੋਲਦੇ ਸੀ, ਕੋਈ ਨਹੀਂ ਬੋਲਦੇ ਸੀ। ਕਈ ਸਾਡੇ ਵਰਗੇ ਚਾਹੁੰਦੇ ਸੀ ਵੀ ਪਿੱਛੇ ਹੀ ਹਟ ਜਾਓ, ਛੱਡੋ ਖਹਿੜਾ, ਲੈਣਾ ਕੀ ਆ, ਵੀ ਗਲਤ ਹੋ ਰਿਹਾ ਤਾਂ ਪਿੱਛੇ ਹਟ ਜਾਓ। ਤੇ ਲੇਕਿਨ NRIਆਂ ਦਾ ਬਹੁਤ ਪਹਿਲਾਂ ਤੋਂ ਕੋਸ਼ਿਸ਼ ਕੀਤੀ ਹੈ, ਮੈਂ ਤਾਂ ਇੰਨੇ ਸਾਲਾਂ ਤੋਂ ਇੱਥੇ ਆਉਣਾ, ਹਮੇਸ਼ਾ ਹੀ ਉਹ ਠੀਕ ਆ ਨਿੱਜੀ ਤੌਰ ਤੇ ਸਾਡੇ ਨਾਲ ਪਿਆਰ ਰੱਖਦੇ ਸੀ, ਲੇਕਿਨ ਇਹਨਾਂ ਦੇ ਪਹਿਲੇ ਦਿਨ ਤੋਂ ਖਿਲਾਫ ਰਹੇ ਨੇ। ਲੇਕਿਨ ਉਸ ਤੋਂ ਬਾਅਦ ਉਦੋਂ ਵੱਡੀਆਂ ਗਲਤੀਆਂ ਹੋਈਆਂ, ਫਿਰ ਮੰਨਣ ਨੂੰ ਤਿਆਰ ਨਹੀਂ, ਫਿਰ ਹੌਲੀ ਹੌਲੀ ਅਸੀਂ ਤਾਂ ਫਿਰ ਮੰਨ ਤਾਂ ਹੀ ਚਲੋ ਇਹਦੀ ਗੱਲ ਤੇ ਮੈਂ ਆਉਣਾ ਕਿ ਸਾਰੀ ਜਿਹੜੀ ਇਹ ਹੁਣ ਭਰਤੀ ਸ਼ੁਰੂ ਹੋ ਰਹੀ ਹੈ ਪ੍ਰਕਿਰਿਆ, ਇਹਦੇ ਵਿੱਚ ਸਾਰੇ NRI ਵੀਰਾਂ ਦੇ, ਸਾਡੇ ਭੈਣਾਂ ਦੇ ਵੱਡੇ ਸਹਿਯੋਗ ਦੀ ਲੋੜ ਆ ਆਪਣੇ ਆਪਣੇ ਪਿੰਡਾਂ ਦੇ ਵਿੱਚ। ਅਸੀਂ ਦੇਖੋ NRIs ਲਈ ਵੀ ਬਕਾਇਦਾ ਉਹਦਾ ਪ੍ਰਬੰਧ ਕਰਾਂਗੇ ਭਰਤੀ ਦਾ, ਕਿ ਆਨਲਾਈਨ ਭਰਤੀ ਕਰ ਸਕਣ, ਉਹ ਵੀ ਅਸੀਂ ਕਰ ਰਹੇ ਹਾਂ। ਇਸ ਤੋਂ ਬਿਨਾਂ ਮੈਂ ਕੋਸ਼ਿਸ਼ ਕਰੂੰਗਾ ਕਿ 1-2 ਮਹੀਨੇ ਦੇ ਵਿੱਚ ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ, ਇਹਨਾਂ ਦੇਸ਼ਾਂ ਦੇ ਵਿੱਚ, ਇੰਗਲੈਂਡ ਦੇ ਵਿੱਚ, ਸਾਰੇ ਪਾਸੇ ਵੀ ਅਸੀਂ ਜਿੰਨਾ ਕੁ ਹੋ ਸਕੇ ਟੂਰ ਕਰਕੇ NRI ਨੂੰ ਮਿਲ ਵੀ ਸਕੀਏ ਆ ਕੇ। ਤੇ ਉਹ ਕਿਉਂਕਿ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਲਹਿਰ ਆ ਜਿਹੜੀ ਪੰਜਾਬ ਦੇ ਵਿੱਚ ਹਮੇਸ਼ਾ ਹੀ ਜਿਹੜੀ ਲਹਿਰ ਪੈਦਾ ਹੋਈ ਆ, ਉਹਦੇ ਵਿੱਚ NRI ਦਾ ਵੱਡਾ ਯੋਗਦਾਨ ਰਿਹਾ। ਸੋ ਇਸ ਲਈ ਇਹ ਜਿਹੜੀ ਮੁਹਿੰਮ ਅਸੀਂ ਸ਼ੁਰੂ ਕੀਤੀ ਆ, ਇਸ ਨੂੰ ਲਹਿਰ ਬਣਾਉਣ ਦੇ ਵਿੱਚ ਸਾਰੇ NRI ਤੁਸੀਂ ਡਟ ਕੇ ਸਾਥ ਦਿਓ, ਤਾਂ ਜੋ ਅਸੀਂ ਪੰਥ ਦੀ ਇਸ ਜਥੇਬੰਦੀ ਨੂੰ ਅਸੀਂ ਦੁਬਾਰਾ ਮਜ਼ਬੂਤ ਕਰ ਸਕੀਏ ਅਤੇ ਇਹ ਸਹੀ ਢੰਗ ਦੇ ਨਾਲ ਪੰਜਾਬ ਦੀ ਪੰਥ ਦੀ ਅਗਵਾਈ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਕਰ ਸਕੇ। ਦੇਖੋ ਸਾਡੀ ਤਾਂ ਇੱਕ ਜ਼ਿੰਮੇਵਾਰੀ ਆ, ਇਹਦੇ ਲਈ ਨਵੇਂ ਨੌਜਵਾਨ ਚਾਹੇ ਬਾਹਰ ਬੈਠੇ ਆ, ਇੰਡੀਆ 'ਚ ਬੈਠੇ ਆ, ਉਹ ਸਾਰੇ ਆਪ ਵਾਗਡੋਰ ਸੰਭਾਲਣ। ਲੋਕਾਂ ਦੇ ਵਿੱਚੋਂ ਆਪ ਜਿਹੜੇ ਨੌਜਵਾਨ ਨੇ ਪੰਥਕ ਸੋਚ ਵਾਲੇ ਉੱਠ ਕੇ ਅੱਗੇ ਆਉਣ ਤੇ ਆਉਣ ਵਾਲੇ ਸਮੇਂ 'ਚ ਪਾਰਟੀ ਦੀ ਵਾਗਡੋਰ ਸੰਭਾਲਣ।
ਅੱਛਾ ਐਲ ਸਾਹਿਬ, ਲਾਸਟ ਗੱਲ ਹੋਵੇਗੀ ਹੁਣ ਤੁਹਾਡੇ ਨਾਲ ਤੇ ਜਥੇਦਾਰ ਸਾਹਿਬ ਤੁਹਾਡੇ ਨਾਲ, ਤੇ ਬਾਈ ਜੀ ਰਣਜੀਤ ਸਿੰਘ ਜੀ ਨੇ ਮੇਰੇ ਨਾਲ, ਉਹਨਾਂ ਨੇ ਕੁਝ ਆਪਣਾ ਓਪੀਨੀਅਨ ਇਸ ਪ੍ਰਤੀ ਦੇਣਾ ਤੇ ਉਸ ਤੋਂ ਬਾਅਦ ਫਿਰ ਆਪਣੇ ਇਸ ਪ੍ਰੋਗਰਾਮ ਦਾ ਸਮਾਂ ਸਮਾਪਤ ਹੋਵੇਗਾ। ਬਾਈ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਜਗਦੀਸ਼ ਜੀ, ਅੱਛਾ ਬਾਈ ਜੀ, ਮਨਪ੍ਰੀਤ ਜੀ, ਧੰਨਵਾਦ ਤੁਹਾਡਾ, thank you. ਬਹੁਤ ਵਧੀਆ ਤੁਸੀਂ ਜਿਹੜੀ ਸਪੋਰਟ ਕਰ ਰਹੇ ਹੋ ਤੇ ਬਸ ਸਾਨੂੰ ਵੀ ਫਿਕਰ ਆ NRIਆਂ ਨੂੰ ਸਾਰਿਆਂ ਨੂੰ ਤੇ ਪੰਜਾਬ ਦੇ ਵੀ ਸਿੱਖਾਂ ਨੂੰ ਸਾਰਿਆਂ ਨੂੰ ਬਈ ਜਿਹੜਾ ਹੁਣ ਇੱਕ ਪਰਿਵਾਰ ਨੇ ਧੱਕੇ ਨਾਲ ਕੈਪਚਰ ਕਰ ਲਿਆ ਤੇ ਕਬਜ਼ਾ ਕਰ ਲਿਆ ਸ੍ਰੀ ਅਕਾਲ ਤਖਤ ਸਾਹਿਬ ਤੇ, ਰਾਤੋਂ ਰਾਤ ਜਥੇਦਾਰ ਲਾਹ ਤੇ ਰਾਤੋਂ ਰਾਤ ਬਣਾ ਤੇ ਕਿਸੇ ਦੀ ਮਨਜ਼ੂਰੀ ਤੋਂ ਬਿਨਾਂ। ਇਹਦੇ ਲਈ ਅਸੀਂ ਤੁਹਾਡੇ ਨਾਲ ਖੜੇ ਹਾਂ, ਬਹੁਤ ਵਧੀਆ ਤੁਸੀਂ ਸਟਰੋਂਗ ਹੋ ਤੇ ਲੰਮੇ ਅਰਸੇ ਤੋਂ ਮੈਂ ਵੀ ਰਾਏਕੋਟ ਤੋਂ ਹੀ ਹਾਂ, ਆਪਣੇ ਹਲਕੇ ਦੇ ਹਾਂ, ਬੜੇ ਮੈਂ ਤੁਹਾਨੂੰ ਜਾਣਦਾ, ਬੜੇ ਧੜੱਲੇਦਾਰ ਹੋ ਤੁਸੀਂ। ਅੱਛਾ, ਮੇਰੀ ਇੱਕ ਕੁਐਸਚਨ ਆ ਬਾਈ ਜੀ ਮੇਰਾ ਇਹ ਆ ਵੀ ਹੁਣ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਬਣੀ ਆ, ਉਹਨਾਂ ਦੀ ਸਾਰਾ ਦਫ਼ਤਰ ਬਣਿਆ ਹੋਇਆ, ਉਹਨਾਂ ਦਾ ਅਕਾਊਂਟ ਖੋਲ੍ਹਿਆ ਹੋਇਆ, ਹੁਣ ਤੁਸੀਂ ਇਹ ਫੰਡ ਫਿਰ ਉਹਨਾਂ ਦੇ ਅਕਾਊਂਟ 'ਚ ਜਮ੍ਹਾਂ ਕਰਾਓਗੇ ਜਾਂ ਆਪਣਾ ਅਕਾਊਂਟ ਖੋਲ੍ਹੋਗੇ ਜੀ?
ਅਸੀਂ ਕੋਈ ਫੰਡ ਲਈ, ਅਸੀਂ ਹਜੇ ਤਾਂ ਫੰਡ ਲਈ ਨਹੀਂ ਰਹੇ ਕੋਈ, ਅਸੀਂ ਫ੍ਰੀ ਭਰਤੀ ਕਰ ਰਹੇ ਹਾਂ ਸਾਰੀ, ਕੋਈ ਫੀਸ ਨਹੀਂ ਰੱਖੀ ਅਸੀਂ।
ਅੱਛਾ ਜੀ, ਹਾਂ, ਭਰਤੀ ਕਰਕੇ ਫਿਰ ਕੀ ਹੈ, ਮੈਂਬਰਸ਼ਿਪ ਤੇ ਉਹਨਾਂ ਦੀ ਸਾਰੀ ਰਲੇਵਾਂ ਹੋਏਗਾ ਜਾਂ ਕਿੱਦਾਂ ਹੋਏਗਾ?
ਨਹੀਂ, ਉਸ ਤੋਂ ਬਾਅਦ ਨਹੀਂ, ਸਭ ਤੋਂ ਮੈਂਬਰਸ਼ਿਪ ਦਵਾਂਗੇ ਜੀ, ਇੱਕ ਨਵਾਂ ਕੇਡਰ ਤਿਆਰ ਕਰ ਰਹੇ ਹਾਂ ਸਾਰਾ। ਇਹ ਤਾਂ ਹੁਣ ਇਹ ਗੱਲ ਹੁਣ ਨਹੀਂ, ਅਸੀਂ ਪੂਰਾ ਕੈਡਰ ਤਿਆਰ ਕਰ ਰਹੇ ਹਾਂ।
ਹਾਂ, ਕਰਨਾ ਹੀ ਪੈਣਾ ਆਪਾਂ ਨੂੰ ਜੀ।
ਇਹ ਜੇ ਲਾਈਨ ਤੇ ਆਏ ਹੁਣ ਤਾਂ ਇਹ ਦੇਖੋ ਸੁਖਬੀਰ ਪਿੱਛੇ ਹਟ ਜਾਵੇ, ਪਾਰਟੀ ਪੰਥ ਦੀਆਂ ਭਾਵਨਾ ਸਹਿ ਲੈ, ਅਸੀਂ ਏਕਤਾ ਕੱਲ੍ਹ ਨੂੰ ਵੀ ਹੋ ਸਕਦੀ ਆ, ਲੇਕਿਨ ਅਸੀਂ ਉਹਦੀ ਮਨਮਾਨੀ ਨਹੀਂ ਚੱਲਣ ਦੇਣੀ, ਵੀ ਉਹਦੀ ਡਿਕਟੇਟਰਸ਼ਿਪ ਨਹੀਂ ਚੱਲਣ ਦੇਣੀ ਕਿਸੇ ਹਾਲਤ 'ਚ ਵੀ।
ਹਾਂ, ਪਰ ਜੇ ਜਿਸ ਤਰ੍ਹਾਂ ਬਾਈ ਜੀ, ਸੌਰੀ,
ਉਹ ਤਾਂ ਤਿਆਰ ਨੇ, ਅੱਜ ਵੀ ਤਿਆਰ ਨੇ। ਅਸੀਂ ਇੱਕੋ ਹੀ ਸ਼ਰਤ ਰੱਖੀ ਆ, ਅੱਜ ਸਾਨੂੰ ਸਿੰਘ ਸਾਹਿਬ ਨੇ ਵੀ ਬੁਲਾਇਆ ਸੀਗਾ, ਜਿਹੜੇ ਜਥੇਦਾਰ ਸਾਹਿਬ ਕੁਲਦੀਪ ਸਿੰਘ ਗੜਗੱਜ ਨੇ, ਜਥੇਦਾਰ ਸਿੰਘ ਸਾਹਿਬਾਨ, ਉਹਨਾਂ ਨੇ ਪੰਥਕ ਏਕਤਾ ਦੀ ਗੱਲ ਕੀਤੀ, ਅਸੀਂ ਦੱਸਿਆ ਵੀ ਪੰਥਕ ਏਕਤਾ ਹੋ ਜੂਗੀ, ਤੁਹਾਨੂੰ ਪਤਾ ਹੀ ਆ ਵੀ ਆਹ ਜਿਹੜੀ ਗੱਲ ਹੈਗੀ ਆ, ਸਾਤੋਂ ਜਿਹੜਾ ਤਿਆਗ ਲੈਣਾ ਲੈ ਲਓ, ਅਸੀਂ ਤਾਂ ਕੋਈ ਸਾਡੇ ਕੋਈ ਨਿੱਜੀ ਸਵਾਰਥ ਹੀ ਨਹੀਂਗਾ ਕੋਈ। ਜਿਹੜੇ ਸਵਾਰਥ ਹੈਗਾ ਉਹਨੂੰ ਲਾਂਭੇ ਕਰੋ, ਉਹਨਾਂ ਨੂੰ ਲਾਂਭੇ ਕਰੋ।
ਬਸ ਉਹੀ ਤਾਂ ਗੱਲ ਆ। ਹਾਂ, ਪਰ ਮੇਰਾ ਨਹੀਂ ਖਿਆਲ ਜਿਵੇਂ ਗਲਤੀਆਂ ਕੀਤੀਆਂ ਉਹਨਾਂ ਨੇ, ਹੁਣ ਐਡਾ ਵੱਡਾ ਕੰਮ ਕੀਤਾ, ਜੇ ਪਾਸੇ ਹੋਣਾ ਹੁੰਦਾ ਪਹਿਲੇ ਹੋ ਜਾਂਦੇ, ਉਹ ਕਲੰਕ ਨਾ ਲਵਾਉਂਦੇ।
ਜੇ ਨਹੀਂ
ਜੇ ਪਾਸੇ ਨਾ ਹੋਏ ਤਾਂ ਫਿਰ ਆਪਾਂ ਨੂੰ ਇੱਕ ਵੱਖਰਾ ਰਾਹ ਅਪਣਾਉਣਾ ਪੈਣਾ ਆਪਾਂ ਨੂੰ, ਜੇ ਪਾਸੇ ਨਾ ਹੋਏ।
ਬਿਲਕੁਲ ਜੀ ਬਿਲਕੁਲ, ਆਪੇ ਹੀ ਗੁਰੂ ਸਾਹਿਬ ਨੇ, ਛੇਵੇਂ ਪਾਤਸ਼ਾਹ ਨੇ ਆਪ ਦਾ ਵੀ ਰਾਹ ਬਣਾ ਦੇਣੇ ਆ ਜੀ। ਹਾਂਜੀ।
ਹਾਂ, thank you, ਧੰਨਵਾਦ ਬਾਈ ਜੀ, ਧੰਨਵਾਦ।
ਧੰਨਵਾਦ। ਮਨਪ੍ਰੀਤ ਜੀ, ਤੁਸੀਂ ਕੋਈ ਨੰਬਰ ਜਿਹੜਾ ਮਿਸ ਕਾਲ ਦੇ ਲਈ ਇੰਡੀਆ ਪੰਜਾਬ ਦੇ ਵਿੱਚ ਦਿੱਤਾ ਹੈ, ਕੋਈ ਇੱਥੇ ਨੰਬਰ ਕੋਈ ਸ਼ੇਅਰ ਕਰਨਾ ਚਾਹੋ ਜਿਹੜਾ ਸਾਡੇ
ਫੇਸਬੁੱਕ ਤੇ? ਤੁਹਾਨੂੰ ਹੁਣ ਮੈਨੂੰ ਮੂੰਹ ਜ਼ਬਾਨੀ ਯਾਦ ਨਹੀਂ ਹੈਗਾ ਜੀ, ਉਹ ਲੰਬਾ ਨੰਬਰ ਹੈਗਾ, ਲੈਂਡਲਾਈਨ, ਮੇਰੇ ਕੋਲ ਫੋਨ ਵੀ ਹੈ ਨਹੀਂ ਹੱਥ 'ਚ।
ਮੈਂ ਸ਼ੇਅਰ ਕਰ ਦਾਂਗਾ ਹਾਂਜੀ।
ਕੋਲੇ। ਹਾਂਜੀ, ਮੈਂ ਤੁਹਾਨੂੰ ਨੰਬਰ ਭੇਜ ਦੂੰਗਾ ਜੀ।
ਆਲਰਾਈਟ, thank you, ਧੰਨਵਾਦ
ਜੀ ਨੰਬਰ। ਹਾਂਜੀ, thank you, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਮੇਂ ਦੇ ਲਈ। ਸਰਦਾਰ ਮਨਪ੍ਰੀਤ ਸਿੰਘ ਇਯਾਲੀ ਜੀ, ਬਹੁਤ ਬਹੁਤ ਧੰਨਵਾਦ, ਸਮਾਂ ਕੱਢਿਆ ਤੁਸੀਂ, ਔਨ ਏਅਰ ਆਏ, ਔਰ ਧੰਨਵਾਦ ਤੁਹਾਡਾ ਸਾਰਿਆਂ ਦਾ। Thank you. Waheguru ji Khalsa, Waheguru ji Ki Fateh.